ਦੇਖੋ ਜੀ, ਅੱਜ ਸਾਨੂੰ ਵਾਤਾਵਰਨ ਜਿਹੜਾ ਸਾਡਾ ਦਿਨ ਪਰ ਦਿਨ ਖਰਾਬ ਹੁੰਦਾ ਜਾ ਰਿਹਾ, ਇਹਦੇ 'ਚ ਅਸੀਂ 50,000 ਦਰਖਤ ਤੋਂ ਸਟਾਰਟ ਕਰਨ ਲੱਗੇ ਹਾਂ ਜੀ। 10 ਕੁ ਬੰਦਿਆਂ ਦੀ ਲੇਬਰ ਦੀ ਟੀਮ ਅਸੀਂ ਪੱਕੀ ਫਿਕਸ ਕਰਤੀ, ਜਿਹੜੀ ਕਿ ਇਹਨਾਂ ਨੂੰ ਸਮੇਂ ਮੁਤਾਬਕ ਪਾਣੀ, ਸਮੇਂ ਮੁਤਾਬਕ ਖਾਦ ਹੋਊਗੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਵਿਧਾਨ ਸਭਾ ਹਲਕਾ ਖਰੜ ਨੂੰ ਬਿਲਕੁਲ ਸ਼ੁੱਧ ਕਰ ਦੇਣਗੇ, ਕਿਉਂ ਇਹ ਸਾਡੀ ਆਪਣੀ ਆਪਣੀ ਅੰਦਰੂਨੀ ਸੋਚ ਹੈ ਸਾਡੀ ਵੀ ਆਪਾਂ ਨੂੰ ਐਦਾਂ ਦੇ ਕੰਮ ਕਰਨ ਦੀ ਅੱਜ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸੋਨੂ ਜਾਸਲਾ ਤੇ ਤੁਸੀਂ ਦੇਖ ਰਹੇ ਹੋ ਫਰੀਡਮ ਟੀਵੀ। ਜਿਵੇਂ ਸਭ ਜਾਣਦੇ ਨੇ ਕਿ ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਔਰ ਤੁਹਾਨੂੰ ਦੱਸ ਦੇ ਕਿ ਅੱਜ ਹਰ ਕੋਈ, ਚਾਹੇ ਕੋਈ ਆਮ ਬੰਦਾ ਹੋਵੇ, ਚਾਹੇ ਕੋਈ ਵੱਡਾ ਲੀਡਰ ਹੋਵੇ, ਚਾਹੇ ਸੰਸਥਾਵਾਂ ਹੋਣ, ਆਪਣੇ ਵੱਲੋਂ ਕੁਝ ਨਾ ਕੁਝ ਦਾਨ ਪੁੰਨ ਜਾਂ ਉਪਰਾਲੇ ਕਰ ਰਹੇ ਨੇ। ਸੋ ਤੁਹਾਨੂੰ ਦੱਸ ਦੇ ਕਿ ਇਸ ਸਮੇਂ ਖੜੇ ਹੋਏ ਹਾਂ ਅਸੀਂ ਹਲਕਾ ਖਰੜ ਦੇ ਵਿੱਚ, ਜਿੱਥੇ ਸਮਾਜ ਸੇਵੀ ਤੇ ਸ਼੍ਰੋਮਣੀ ਅਕਾਲੀ ਪਾਰਟੀ ਦੇ ਵੱਡੇ ਲੀਡਰ ਚੌਧਰੀ ਸ਼ਿਆਮ ਲਾਲ ਜੀ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਅੱਜ ਪੰਜਾਬ ਦੇ ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਬਹੁਤ ਥਾਵਾਂ ਤੇ ਅਗਰ ਦਰਖਤਾਂ ਦੀ ਗੱਲ ਕਰ ਲਈਏ ਤਾਂ ਵੱਢਦੇ ਹੀ ਜਾ ਰਹੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਹੋ ਗਈਆਂ ਨੇ ਔਰ ਜਿਸ ਤਰੀਕੇ ਦੇ ਨਾਲ ਅੱਜ ਵੱਡੇ ਰੋਡ ਬਣ ਰਹੇ ਨੇ ਤਾਂ ਸਾਰੀਆਂ ਥਾਵਾਂ ਤੇ ਦਰਖਤ ਵੱਢਦੇ ਜਾ ਰਹੇ ਨੇ। ਸੋ ਚੌਧਰੀ ਸ਼ਿਆਮ ਲਾਲ ਜੀ ਦੀ ਟੀਮ ਵੱਲੋਂ ਵੱਡੇ ਉਪਰਾਲਾ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਪੇੜ ਲਗਾਵਾਂਗੇ। ਸੋ ਖਰੜ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਸੋ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਅੱਛਾ, ਕੀ ਕਹਿਣਾ ਚਾਹੋਗੇ, ਇੱਕ ਵੱਡਾ ਉਪਰਾਲਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਤੁਸੀਂ ਕਹਿ ਰਹੇ ਪੂਰੇ ਪੰਜਾਬ ਦੇ ਵਿੱਚ ਦਰਖਤ ਲਗਾਏ ਜਾਣਗੇ, ਕੀ ਸੋਚਿਆ ਕਿ ਅੱਜ ਬਾਬਾ ਜੀ ਦੇ ਪ੍ਰਕਾਸ਼ ਪੁਰਬ ਤੇ ਤੁਸੀਂ ਇਦਾਂ ਦਾ ਉਪਰਾਲਾ ਕੀਤਾ?
ਦੇਖੋ ਜੀ, ਅੱਜ ਸਾਨੂੰ ਵਾਤਾਵਰਨ ਜਿਹੜਾ ਸਾਡਾ ਦਿਨ ਪਰ ਦਿਨ ਖਰਾਬ ਹੁੰਦਾ ਜਾ ਰਿਹਾ, ਇਹਦੇ 'ਚ ਅਸੀਂ 50,000 ਦਰਖਤ ਤੋਂ ਸਟਾਰਟ ਕਰਨ ਲੱਗੇ ਹਾਂ, ਜਿਹਦੇ ਵਿੱਚ ਸਾਡੇ ਘੱਟੋ ਘੱਟ 150 ਸਾਲ, 100 ਸਾਲ, 175 ਸਾਲ, 200 ਸਾਲ ਐਦਾਂ ਦੀ ਮਿਆਦ ਇਹਨਾਂ ਦੀ, ਇੰਨੀ ਉਮਰ ਵਾਲੇ ਦਰਖਤ ਅਸੀਂ ਲਾਉਣ ਲੱਗੇ ਹਾਂ, ਜਿਹੜੇ ਆਉਣ ਵਾਲੀ ਪੰਜ ਸੱਤ ਪੀੜ੍ਹੀਆਂ ਇਹਨਾਂ ਦਾ ਨਜ਼ਾਰਾ ਲੈ ਸਕਣਗੀਆਂ, ਨਾਲੇ ਫਲ ਖਾਣਗੀਆਂ, ਨਾਲੇ ਵਾਤਾਵਰਨ ਸ਼ੁੱਧ ਰਹੂਗਾ। ਤੇ ਅਸੀਂ ਇਹ ਆਪਣੀ ਟੀਮ ਵੱਲੋਂ, ਸਾਡੇ ਵੱਡੇ ਭਰਾ ਪੁਰੀ ਸਾਹਿਬ ਤੇ ਸਾਰਿਆਂ ਵੱਲੋਂ ਅਸੀਂ ਇਕੱਠੇ ਹੋ ਕੇ ਆ ਇੱਕ ਵਿਧਾਨ ਸਭਾ ਹਲਕਾ ਖਰੜ ਤੋਂ ਸਟਾਰਟ ਕਰਨ ਲੱਗੇ ਹਾਂ। ਤੇ ਮਹਾਰਾਜ ਕਿਰਪਾ ਕਰੂਗਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ 'ਚ ਲੈ ਕੇ ਜਾਵਾਂਗੇ ਇਹਨੂੰ। 50,000 ਦਰਖਤ ਤੋਂ ਅਸੀਂ ਸਟਾਰਟ ਕਰਨ ਲੱਗੇ ਹਾਂ ਤੇ ਆ ਪੂਰੇ ਖਰੜ ਹਲਕੇ ਹੀ ਲਾਵਾਂਗੇ। ਜਿੰਨੇ 50,000 ਤੋਂ ਜੇ ਵੱਧ ਵੀ ਲੱਗਣਗੇ, ਅਸੀਂ ਵੱਧ ਵੀ ਲਾਵਾਂਗੇ।
ਅੱਛਾ, ਕੀ ਸੋਚਿਆ, ਕਿਉਂਕਿ ਅੱਜ ਕੱਲ ਆਪਣੇ ਚਿਹਰੇ ਨੂੰ ਅੱਗੇ ਲੈ ਜਾਣ ਵਾਸਤੇ ਜਾਂ ਪਬਲਿਕ ਦੇ ਵਿੱਚ ਯਾਨੀ ਹਮਦਰਦੀ ਲੈਣ ਵਾਸਤੇ ਲੋਕ ਪੇੜ ਲਗਾਣੇ ਸ਼ੁਰੂ ਕਰ ਦਿੰਦੇ, ਪਰ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ ਹੈਗੀ, ਫਿਰ ਉੱਥੇ ਹੀ ਸੁੱਕ ਜਾਂਦੇ ਨੇ। ਆਉਣੇ ਵਾਲੇ ਸਮੇਂ ਦੇ ਵਿੱਚ ਕਿਆ ਇਹਨਾਂ ਦੀ ਦੇਖਭਾਲ ਹੋ ਪਾਏਗੀ?
ਸੋਨੂ ਜੀ, ਇਹਦੇ ਵਾਸਤੇ ਅਸੀਂ ਵਾਟਰ ਟੈਂਕਰ, ਟਰੈਕਟਰ ਤੇ 10 ਕੁ ਬੰਦਿਆਂ ਦੀ ਲੇਬਰ ਦੀ ਟੀਮ ਅਸੀਂ ਪੱਕੀ ਫਿਕਸ ਕਰਤੀ, ਜਿਹੜੀ ਕਿ ਇਹਨਾਂ ਨੂੰ ਸਮੇਂ ਮੁਤਾਬਕ ਪਾਣੀ, ਸਮੇਂ ਮੁਤਾਬਕ ਖਾਦ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਇਹਨਾਂ ਨੂੰ ਲੋੜ ਹੈ ਕਿਸੇ ਵੀ ਚੀਜ਼ ਦੀ ਦਰਖਤਾਂ ਨੂੰ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਤੇ ਮਹਾਰਾਜ ਕਿਰਪਾ ਕਰੂਗਾ, ਅਸੀਂ ਇਹਨਾਂ ਦੀ 5 ਸਾਲ ਤੱਕ ਸੇਵਾ ਕਰਾਂਗੇ। ਉਸ ਤੋਂ ਬਾਅਦ ਇਹ ਆਟੋਮੈਟਿਕਲੀ ਫਿਰ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਵਿਧਾਨ ਸਭਾ ਹਲਕਾ ਖਰੜ ਨੂੰ ਬਿਲਕੁਲ ਸ਼ੁੱਧ ਕਰ ਦੇਣਗੇ, ਕਿਉਂਕਿ ਇੱਥੇ 2 ਕਿਲੋਮੀਟਰ ਦੂਰ ਤੇ ਮੇਰਾ ਪਿੰਡ ਮਾਜਰੀਆਂ ਹੈ, ਉਹ ਪਹਾੜ ਦੀ ਬਿਲਕੁਲ ਗੋਦ ਦੇ ਵਿੱਚ ਹੈ। ਇੱਥੇ ਤੇ ਉੱਥੇ ਦੇ ਨਾਲ ਨੂੰ 3-4 ਡਿਗਰੀ ਟੈਂਪਰੇਚਰ ਦਾ ਫਰਕ ਹੈ, ਕਿਉਂਕਿ ਉੱਥੇ ਸਾਡੇ ਬਜ਼ੁਰਗਾਂ ਨੇ, ਸਾਡੇ ਪਰਿਵਾਰਾਂ ਨੇ, ਸਾਡੇ ਸਾਰਿਆਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਦਰਖਤ ਲਾਏ ਹੋਏ ਹੈ। ਉੱਥੇ ਬਾਰਿਸ਼ ਇੱਥੇ ਨਾਲੋਂ ਵੱਧ ਪੈਂਦੀ ਹੈ, ਉੱਥੇ ਜਿਹੜੀ ਹਵਾ ਇੱਥੇ ਨਾਲੋਂ ਵੱਧ ਹੈ। ਇਸ ਕਰਕੇ ਅਸੀਂ ਇਹ ਸੋਚਿਆ ਵੀ ਜਿਹੜਾ ਸਾਡਾ ਆਉਣ ਵਾਲੀ ਪੀੜ੍ਹੀ ਹੈ, ਆਪਣੇ ਏਰੀਏ ਨੂੰ ਘੱਟੋ ਘੱਟ ਆਪਾਂ ਸ਼ੁੱਧ ਕਰੀਏ। ਅਸੀਂ ਇਹ ਸਾਰੀ ਟੀਮ ਨੇ ਰਲ ਕੇ ਇਹ ਉਪਰਾਲਾ ਕੀਤਾ ਤੇ ਮਹਾਰਾਜ ਕਿਰਪਾ ਕਰੇ, ਅਸੀਂ ਇਹਨੂੰ ਵੱਡੇ ਤਾਦਾਦ 'ਚ ਪੰਜਾਬ 'ਚ, ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ। ਆਉਣ ਵਾਲੇ ਸਮੇਂ 'ਚ ਜਿੱਥੇ ਤੱਕ ਵੱਧ ਤੋਂ ਵੱਧ ਇਹਨੂੰ ਵਧਾ ਕੇ ਰੱਖਾਂਗੇ।
ਸਮੇਂ-ਸਮੇਂ ਸਿਰ ਤੁਸੀਂ ਵੈਸੇ ਕੋਈ ਨਾ ਕੋਈ ਉਪਰਾਲਾ ਕਰਦੇ ਹੀ ਰਹਿੰਦੇ ਹੋ, ਅਕਸਰ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਹੋ। ਇਸ ਜਿਹੜਾ ਉਪਰਾਲਾ, ਜਿਹੜਾ ਦਰਖਤਦਾਨ ਦੀ ਗੱਲ ਹੋ ਰਹੀ ਹੈ ਪੰਜਾਬ ਦੇ ਵਿੱਚ, ਤੁਸੀਂ ਲਾਉਣ ਦੀ ਗੱਲ ਕੀਤੀ ਹੈ, ਕੀ ਸੋਚਿਆ, ਕਿਸੇ ਨੇ ਸਲਾਹ ਦਿੱਤੀ, ਪਾਰਟੀ ਨੇ ਸਲਾਹ ਦਿੱਤੀ? ਕਿਉਂਕਿ ਆਉਣੇ ਵਾਲੇ ਸਮੇਂ ਦੇ ਵਿੱਚ 2027 ਨੇੜੇ ਆ ਰਿਹਾ, ਕਿਤੇ ਇਹ ਤਾਂ ਨਹੀਂ ਕਿ ਇਹਨਾਂ ਦੇ ਲਾਲਚ ਦੇ ਵਿੱਚ ਹਮਦਰਦੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਸਾਨੂੰ ਇੱਦਾਂ ਦਾ ਸਾਡੇ ਮਨ 'ਚ ਕੋਈ ਲਾਲਚ ਨਹੀਂ ਹੈ। 2027 ਆਏਗਾ ਇਲੈਕਸ਼ਨ, ਪ੍ਰਮਾਤਮਾ ਨੇ ਹਰ ਪਾਰਟੀ ਨੂੰ ਲੜਨ ਦਾ ਮੌਕਾ ਦੇਣਾ ਹੈ। ਇਹ ਸਾਡੀ ਆਪਣੀ ਆਪਣੀ ਅੰਦਰੂਨੀ ਸੋਚ ਹੈ ਸਾਡੀ ਵੀ ਆਪਾਂ ਨੂੰ ਇੱਦਾਂ ਦੇ ਕੰਮ ਕਰਨ ਦੀ ਅੱਜ ਲੋੜ ਹੈ।
ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਚੌਧਰੀ ਸਾਹਿਬ ਤੁਹਾਡੇ ਨਾਲ ਖੜੇ ਨੇ, ਤੁਹਾਡੇ ਭਰਾ ਨੇ, ਕਿੱਦਾਂ ਦਾ ਲੱਗਦਾ? ਕਿਉਂਕਿ ਇੱਕ ਵੱਡਾ ਉਪਰਾਲਾ ਹੈ, ਕਿਉਂਕਿ ਅੱਜ ਹਰ ਕੋਈ ਪੇੜਾਂ ਨੂੰ ਵੱਢ ਕੇ ਬਸ ਇੰਡਸਟਰੀ ਖੜੀ ਕਰਨਾ ਚਾਹੁੰਦਾ ਹੈ, ਸੜਕਾਂ ਬਣਾਉਣਾ ਚਾਹੁੰਦਾ ਹੈ, ਘਰ ਬਣਾਉਣਾ ਚਾਹੁੰਦਾ ਹੈ, ਕੋਠੀਆਂ ਬਣਾਉਣਾ ਚਾਹੁੰਦਾ ਹੈ, ਪਰ ਹਰਿਆਲੀ ਬਾਰੇ ਕੋਈ ਨਹੀਂ ਸੋਚਦਾ ਹੈਗਾ।
ਦੇਖੋ, ਅੱਜ ਮਹਾਨ ਪੁਰਬ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਜਨਮ ਦਿਹਾੜਾ, ਤੇ ਉਹਦੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਦੂਜਾ ਇਹ ਜਿਹੜਾ ਉਪਰਾਲਾ ਹੈ, ਇਹ ਕੋਈ ਰਾਜਨੀਤਿਕ ਉਹ ਨਹੀਂ ਹੈ, ਇਹ ਇੱਕ ਸੋਸ਼ਲ ਵਰਕ ਹੈ ਜਿੰਨਾ ਅਸੀਂ ਪਲਾਂਟੇਸ਼ਨ ਕਰਾਂਗੇ, ਜਿੰਨਾ ਲੋਕ ਜਾਗਰੂਕ ਹੋਣਗੇ, ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦਾ ਉਹ ਮਿਲੇਗਾ ਸ਼ੁੱਧ ਵਾਤਾਵਰਨ।
ਜੀ। ਜੀ।
ਅੱਜ ਇਹ ਜੇ ਬੂਟਾ ਲੱਗਿਆ ਤਾਂ ਇਹਨੂੰ 10, 20, 30 ਸਾਲ 'ਚ ਫਿਰ ਉਹ ਸਾਰੇ ਕਹਿਣਗੇ ਵੀ ਉਹ ਜੀ ਉਸ ਟਾਈਮ 'ਚ ਲੱਗੇ ਸੀ, ਇਹ ਬਜ਼ੁਰਗਾਂ ਨੇ ਲਾਏ ਸੀ, ਤਾਂ ਉਹਦਾ ਸਭ ਨੂੰ ਬੈਨੀਫਿਟ ਹੋਣਾ ਹੈ।
ਵੈਸੇ
ਦੂਜੀ ਗੱਲ ਤੁਹਾਡੀ ਠੀਕ ਹੈ ਵੀ ਉਹ ਰਾਜਨੀਤਿਕ ਪੱਧਰ ਤੇ ਇਹ ਚੀਜ਼ਾਂ ਕਰਦੇ ਆ ਵੀ ਪੌਦਾ ਫੋਟੋ ਖਿਚਾਉਣ ਲਈ ਪੌਦਾ ਲਾਇਆ ਤੇ ਉਹ ਤੋਂ ਬਾਅਦ ਪੌਦਾ ਨਹੀਂ ਉੱਗਿਆ ਜਾਂ ਕੁਝ ਵੀ ਹੈ।
ਜੀ।
ਅਸੀਂ ਆ ਹੁਣ ਇਹ ਨਿਊ ਚੰਡੀਗੜ੍ਹ ਵਸਿਆ ਜਦ ਤੋਂ ਇਹ ਰੋਡ ਚੱਲਦੀ ਸੀ, ਮੇਰੇ ਖਿਆਲ ਰੋਜ਼ ਇੱਥੇ ਅਵਾਰਾ ਸਾਂਢ ਹਜ਼ਾਰਾਂ ਬੂਟੇ ਖਰਾਬ ਕਰਦੇ ਸੀ। ਅਸੀਂ ਉਹ ਗਮਾਡਾ ਵਾਲਿਆਂ ਨੂੰ ਜਦੀ ਬੁਲਾ ਕੇ ਉਹ ਬੂਟੇ ਦੁਬਾਰਾ ਲਵਾਏ। ਅੱਜ ਉਹ ਬੂਟੇ ਕਾਫੀ ਵੱਡੇ ਪਲ ਚੁੱਕੇ ਆ, ਤਾਂ ਉਹ ਵੀ ਸਾਰੀ ਆਪਣੇ ਜਨਤਾ ਲਈ, ਸਾਡੀ ਸਿਹਤ ਲਈ ਕੰਮ ਆਉਣੇ ਆ। ਵਾਤਾਵਰਨ ਸ਼ੁੱਧ ਮਿਲੇਗਾ, ਛਾਂ ਮਿਲੇਗੀ ਗਰਮੀਆਂ 'ਚ, ਸਰਦੀਆਂ 'ਚ ਧੁੱਪ ਵੀ ਮਿਲਣੀ ਹੈ। ਤੋ ਇਹ ਚੀਜ਼ਾਂ ਦਾ ਜਿਹੜਾ ਹੈ ਬਹੁਤ ਅੱਛਾ ਹੈ। ਮੇਰੇ ਛੋਟੇ ਵੀਰ ਸ਼ਾਮ ਲਾਲ ਜੀ ਨੇ ਚਲੋ ਇਹ ਹਿੰਮਤ ਕੀਤੀ ਹੈ ਵੀ ਆਪਾਂ ਮਿਲ ਕੇ ਇਹ ਸਾਰਾ ਜਿੰਨਾ ਵੀ ਹੈ, ਚਾਹੇ 50,000 ਲੱਗੋ, ਲੱਖ, 2 ਲੱਖ, ਆਲ ਹਲਕੇ ਨੂੰ, ਉਸ ਤੋਂ ਬਾਅਦ ਪੰਜਾਬ 'ਚ ਜਿੱਥੇ ਜਿੱਥੇ ਵੀ ਇਹ ਮੁਹਿੰਮ ਚੱਲੇਗੀ ਤੇ ਉਹਨਾਂ ਪੌਦਿਆਂ ਦੀ ਜਿਹੜੀ ਦੇਖਭਾਲ ਵੀ ਹੀ ਕਰੀ ਜਾਏਗੀ, ਤੁਹਾਡੇ ਸਾਰਿਆਂ ਦੀ ਕਿਰਪਾ ਨਾਲ, ਤੁਹਾਡੇ ਸਹਿਯੋਗ ਨਾਲ।
ਸੋ ਚੌਧਰੀ ਸਾਹਿਬ, ਲਾਸਟ ਸਵਾਲ ਲਵਾਂਗੇ। ਦੇਖਿਆ ਜਾਂਦਾ ਕਿ ਅੱਜ ਨੌਜਵਾਨ ਪੀੜ੍ਹੀ ਜਿਹੜੇ ਰਾਹ ਦੇ ਵੱਲ ਜਾ ਰਹੀ ਹੈ, ਸਭ ਜਾਣਦੇ ਨੇ, ਕੋਈ ਨਸ਼ਿਆਂ ਦੇ ਵੱਲ ਜਾ ਰਹੀ ਹੈ, ਕੋਈ ਬਾਹਰਲੇ ਦੇਸ਼ਾਂ ਵੱਲ ਜਾ ਰਹੀ ਹੈ ਤੇ ਕੋਈ ਜਿੱਦਾਂ ਦੇਖਦੇ ਆ ਕਿ ਬਸ ਜ਼ਮੀਨਾਂ ਵਿਕਦੀਆਂ ਹੀ ਜਾ ਰਹੀਆਂ। ਤੁਹਾਨੂੰ ਕੀ ਲੱਗਦਾ ਕਿ ਅੱਜ ਤੁਹਾਨੂੰ ਦੇਖਦੇ ਹੋਏ ਕਿ ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕੋਈ ਸੇਧ ਦੇਣਾ ਚਾਹੋਗੇ? ਕਿਉਂਕਿ ਅੱਜ ਪੰਜਾਬ ਦਾ ਮਾਹੌਲ ਤਾਂ ਤੁਸੀਂ ਜਾਣਦੇ ਹੋ।
ਅਸੀਂ ਜੀ ਪੰਜਾਬ ਦੇ ਵਿੱਚ ਕੀ, ਪੂਰੇ ਹਿੰਦੁਸਤਾਨ ਦੇ ਨਵੇਂ ਯੂਥ ਨੂੰ, ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇੱਕ ਮੈਸੇਜ ਲਾਣਾ ਚਾਹੁੰਦੇ ਆ ਵੀ ਜਿਹੜਾ ਆਉਣ ਵਾਲਾ ਯੂਥ ਹੈ ਸਾਡਾ, ਉਹਨੂੰ ਅਸੀਂ ਜਿੱਦਾਂ ਵਾਤਾਵਰਨ ਵਾਸਤੇ ਇੱਕ ਦਰਖਤ ਲਾਉਣ ਦੀ ਲੋੜ ਹੈ, ਐਦਾਂ ਉਹਨਾਂ ਨੂੰ ਅਸੀਂ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ, ਜਿਹੜਾ ਕਿ ਖੇਡਾਂ ਦੇ ਵਿੱਚ ਜਿਹੜਾ ਨਵਾਂ ਯੂਥ ਹੈ ਨਸ਼ੇ ਤੋਂ ਬਚ ਸਕਦਾ ਉਹ। ਹੋਰ ਸਾਡੇ ਕੋਲ ਕੋਈ ਉਪਰਾਲਾ ਨਹੀਂ ਹੈ ਤੇ ਅਸੀਂ ਉਸ ਚੀਜ਼ ਨੂੰ ਵੱਧ ਤੋਂ ਵੱਧ ਅੱਗੇ ਹੋ ਕੇ ਕਰ ਰਹੇ ਹਾਂ। ਜਿੱਦਾਂ ਕਿ ਪਿੰਡਾਂ ਦੇ ਵਿੱਚ ਕੁਸ਼ਤੀ ਦੰਗਲ ਹੋ ਰਹੇ ਹੈ, ਕਬੱਡੀ ਕੱਪ ਹੋ ਰਹੇ ਹੈ ਜਾਂ ਕ੍ਰਿਕਟ ਕੱਪ ਹੋ ਰਹੇ ਹੈ। ਅਸੀਂ ਸਾਰਿਆਂ ਨੂੰ ਅੱਗੇ ਹੋ ਕੇ ਤੁਰੇ ਹੋਏ ਆ ਇਸ ਗੱਲ ਤੋਂ। ਯੂਥ ਦਾ ਬਚਾਉਣ ਦਾ ਇੱਕ ਇੱਕ ਉਪਰਾਲਾ ਸਾਡੇ ਕੋਲ ਵੀ ਬੱਚਿਆਂ ਨੂੰ ਅਸੀਂ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ।
ਸੋ ਧੰਨਵਾਦ, ਤੁਸੀਂ ਆਪ ਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਚੌਧਰੀ ਸ਼ਿਆਮ ਲਾਲ ਮਾਜਰੀਆਂ ਤੇ ਉਹਨਾਂ ਦੀ ਟੀਮ, ਕਿਉਂਕਿ ਅੱਜ ਗੁਰਪੁਰਬ ਤੇ ਬਹੁਤ ਵੱਡਾ ਉਪਰਾਲਾ ਕੀਤਾ। ਜਿੱਥੇ ਪੰਜਾਬ ਦੇ ਵਿੱਚ ਪੂਰੇ ਦਰਖਤ ਖਤਮ ਹੁੰਦੇ ਜਾ ਰਹੇ ਨੇ, ਉੱਥੇ ਹੀ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਦਰਖਤ ਲਗਾਉਣ ਦਾ ਉਪਰਾਲਾ ਸ਼ੁਰੂ ਕੀਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਹਲਕਾ ਖਰੜ।